ਲੋਹੜੀ ਦੀ ਗੱਲ ਕਰੀਏ ਤੇ ਲੋਹੜੀ ਮਾਝੇ ਵਾਲਿਆਂ ਵਾਸਤੇ ਪਤੰਗਬਾਜ਼ੀ ਦੇ ਨਾਲ ਜਾਣੀ ਜਾਂਦੀ ਹੈ। ਪਤੰਗਬਾਜ਼ੀ ਗੁਰਦਾਸਪੁਰ, ਅੰਮ੍ਰਿਤਸਰ, ਬਟਾਲਾ, ਇਹ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲਿਆਂ ਵਾਸਤੇ ਲੋਹੜੀ ਹਰ ਸਾਲ ਉਹ ਉਡੀਕ ਕਰਦੇ ਨੇ ਲੋਹੜੀ ਦੀ। ਲੇਕਿਨ ਪਿਛਲੇ ਕੁਝ ਸਮੇਂ ਤੋਂ ਜੇ ਲੋਹੜੀ ਦੀ ਗੱਲ ਕਰੀਏ ਤੇ ਲੋਹੜੀ ਵਾਲੇ ਦਿਨ ਪਤੰਗਬਾਜ਼ੀ ਜਦੋਂ ਹੁੰਦੀ ਸੀ ਤਾਂ ਇੱਕ ਵੱਖਰੇ ਤਰ੍ਹਾਂ ਦੀ ਇੱਕ ਚਾਈਨਾ ਡੋਰ ਦੇ ਨਾਂ ਦੀ ਇੱਕ ਪਲਾਸਟਿਕ ਦੀ ਡੋਰ, ਸਿੰਥੈਟਿਕ ਡੋਰ ਜਿਹੜੀ ਹੈ ਉਹ ਵਿਕਣੀ ਸ਼ੁਰੂ ਹੋ ਚੁੱਕੀ ਸੀ ਔਰ ਜਿਹੜੀ ਉੱਥੇ ਲੋਕਾਂ ਲਈ ਵੀ ਜਾਨਲੇਵਾ ਸਾਬਤ ਹੋਈ। ਔਰ ਜੇ ਪ੍ਰਸ਼ਾਸਨ ਵੱਲੋਂ ਗੱਲ ਕਰੀਏ ਤੇ ਪਿਛਲੇ ਸਾਲ ਵੀ ਕਾਫੀ ਸਖਤੀ ਕੀਤੀ ਗਈ, ਇਸ ਵਾਰ ਤਾਂ ਇਸ ਤਰ੍ਹਾਂ ਦੀ ਸਖਤੀ ਹੈ ਕਿ ਡੀਸੀ ਗੁਰਦਾਸਪੁਰ ਵੱਲੋਂ ਵੀ ਅਨਾਉਂਸ ਕੀਤਾ ਗਿਆ, ਇੱਕ ਐਲਾਨ ਕੀਤਾ ਗਿਆ ਕਿ ਜਿਹੜਾ ਵੀ ਜਿੱਥੇ ਵਿਕਰੀ ਕਰੇਗਾ ਉਸ ਪਲਾਸਟਿਕ ਡੋਰ ਦੀ, ਉਹਨੂੰ ਵੀ ਇੱਕ ਉਹਨਾਂ ਦੇ ਖਿਲਾਫ ਵੀ ਕੇਸ ਦਰਜ ਕੀਤਾ ਜਾਏਗਾ, ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਔਰ ਜਿਹੜਾ ਉਸ ਦੀ ਵਰਤੋਂ ਕਰੇਗਾ ਉਹਦੇ ਵਿਚਕਾਰ ਇਹ ਜੇ ਗੱਲ ਕਰੀਏ ਧਾਗੇ ਦੀ ਜਿਹੜੀ ਡੋਰ ਆ ਉਹ ਪੁਰਾਣੀ ਇੱਕ ਰਵਾਇਤ ਸੀ, ਚਾਹੇ ਲਹਿੰਦੇ ਪੰਜਾਬ ਦੀ ਗੱਲ ਕਰ ਲਈਏ ਜਾਂ ਚੜ੍ਹਦੇ ਪੰਜਾਬ ਦੀ, ਉੱਥੇ ਇਹ ਇੱਕ ਵੱਖਰੇ ਤਰ੍ਹਾਂ ਦੀ ਪਛਾਣ ਰੱਖਣ ਵਾਲੀ ਇੱਕ ਉਹ ਡੋਰ ਕਹਿ ਲਈਏ ਜਾਂ ਉਹ ਧਾਗਾ ਜਿਹਦੇ ਨਾਲ ਪਤੰਗਬਾਜ਼ੀ ਕੀਤੀ ਜਾਂਦੀ, ਉਹਦੇ ਵਿੱਚ ਵੀ ਇੱਕ ਕਲਾ ਵੀ ਹੈ ਇਹਨੂੰ ਲਗਾਉਣ ਦੀ ਔਰ ਉਹਦੇ ਕਿਵੇਂ ਦੀ ਵਿਕਰੀ ਹੋ ਰਹੀ ਹੈ ਜਾਂ ਕੀ ਹਜੇ ਵੀ ਪਲਾਸਟਿਕ ਡੋਰ ਦਾ ਟ੍ਰੈਂਡ ਹੈ, ਆਪਾਂ ਗੱਲ ਕਰਦੇ ਹਾਂ ਕਿਉਂਕਿ ਇਹ ਇੱਕ ਕਲਾ ਹੈ। ਬਿਲਕੁਲ ਭਾਜੀ, ਇਹ ਇਹ ਤੁਸੀਂ ਕਿੰਨੇ ਕੁ ਦੇਰ ਤੋਂ ਇਹ ਲਗਾਉਂਦੇ ਹੋ ਡੋਰ?
ਚਲੋ ਇਹ ਕਿ ਮੈਂ ਇਸ ਵੇਲੇ ਲਵਾਇਆ, ਉਹ ਬੰਦੇ ਨੂੰ ਪੰਜਾਹ ਸਾਲ ਹੋ ਗਏ ਭਾਜੀ ਕੰਮ ਕਰਦੇ ਨੂੰ।
ਹਾਂਜੀ,
ਮੈਂ ਤਾਂ ਚਲੋ ਇਸ ਟਾਈਮ ਫਸਟ ਟਾਈਮ ਆ ਜਿਹੜੇ ਮੈਂ ਕਰਵਾਇਆ ਵਾ।
ਅੱਛਾ, ਤੇ ਤੁਸੀਂ ਅੱਡਾ ਲਵਾਇਆ, ਲੇਕਿਨ ਲੋਕੀ ਤੇ ਜ਼ਿਆਦਾ ਚਾਈਨਾ ਡੋਰ ਜਾਂ ਜੇ ਉਹ ਪਲਾਸਟਿਕ ਡੋਰ ਦੇ ਵਾਲੇ ਪਾਸੇ ਹੀ ਜ਼ਿਆਦਾ ਹੁੰਦੇ ਨੇ।
ਹਾਂਜੀ। ਨਹੀਂ ਜੀ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਚਾਈਨਾ ਡੋਰ ਵਾ ਉਹ ਖੂਨੀ ਡੋਰ ਵਾ। ਉਹਦੇ ਕਰਕੇ ਕਿ ਸਾਰੀ ਡੋਰ ਹੁਣ ਬਹੁਤ ਫਾਇਦਾ ਵਾ ਕਿ ਪੰਜਾਹ ਪਰਸੈਂਟ ਹੀ ਫਿਰ ਕਿ ਚਾਈਨਾ ਡੋਰ ਬੰਦ ਹੋ ਗਈ ਆ, ਕਿਉਂ ਧਾਗਾ ਡੋਰ ਚੱਲਦੀ ਪਈ ਆ। ਜੇ ਕੋਈ ਬੱਚਾ ਵੀ ਮੰਗਦਾ, ਉਹਨੂੰ ਆਪਾਂ ਹੀ ਕਹੀਦਾ ਕਿ ਪੁੱਤ, ਇਹ ਧਾਗੇ ਡੋਰ ਸਾਰਿਆਂ ਨਾਲੋਂ ਵਧੀਆ।
ਅੱਛਾ, ਤੇ ਜਿਹੜੀ ਇਹ ਕਿੰਨੇ ਕੁ ਲੋਕ ਆ ਰਹੇ ਨੇ ਤੁਹਾਡੇ ਕੋਲ ਇੱਥੇ ਇਸ ਅੱਡੇ ਤੇ ਆ ਡੋਰ ਲਵਾਉਣ?
ਸਰ ਕਿ ਪੰਜਾਹ ਪਰਸੈਂਟ ਇਸ ਟਾਈਮ ਜੇ ਧਾਗਾ ਡੋਰ ਚੱਲਦੀ ਪਈ, ਆਈ ਚਲਾਈ ਲੱਗੀ ਰਹਿੰਦੀ ਆ।
ਬਿਲਕੁਲ ਭਾਜੀ, ਉਹ ਕਹਿੰਦੇ ਕਿ ਪੰਜਾਹ ਸਾਲ ਤੋਂ ਤੁਸੀਂ ਡੋਰ ਲਾਉਂਦੇ ਪਏ ਹੋ, ਇਹ ਕੰਮ ਦੇ ਨਾਲ ਜੁੜੇ ਹੋ, ਕਿੰਨਾ ਕੁ ਉਤਾਰ ਚੜ੍ਹਾਅ ਵੇਖਿਆ ਇਸ ਕੰਮ ਦੇ ਵਿੱਚ?
ਭਾਜੀ, ਮੈਨੂੰ ਪੰਜਾਹ ਸਾਲ ਹੋ ਗਏ ਆ ਕੰਮ ਕਰਦੇ ਡੋਰ ਦਾ, ਤੇ ਜਿਨ੍ਹਾਂ ਦੇ ਵਿੱਚੋਂ ਆਪਣੇ ਭਗਵੰਤ ਮਾਨ ਜੀ ਤੇ ਆਪਣੇ ਸ਼ਹਿਰੀ ਕਸੀ ਬਟਾਲੇ ਦੇ ਜੀ, ਜਿਨ੍ਹਾਂ ਨੇ ਇਹਨਾਂ ਨੂੰ ਗੱਟੂ ਦਾ ਗੰਦ ਸਾਫ਼ ਕੀਤਾ ਵਾ। ਐਤਕੀ ਸਾਨੂੰ ਬੜੀ ਖੁਸ਼ੀ ਮਿਲਣ ਦੀ ਹੈ ਕਿ ਸਾਡੇ ਅੱਡੇ ਦੇ ਉੱਤੇ ਗਾਹਕ ਖਲੋਤੇ ਆ। ਆ ਜਿਹੜਾ ਕੈਮਰਾਮੈਨ ਮਾਰੇ ਉੱਧਰ ਸਾਡੇ ਗਾਹਕ ਖਲੋਤੇ ਨੇ, ਕਸਟਮਰ ਖਲੋਤੇ ਨੇ।
ਹਾਂਜੀ,
ਇਹ ਸਾਡੇ ਕੋਲ ਅੱਜ ਡੋਰ ਲੈਣ ਆਉਂਦੇ, ਸਾਨੂੰ ਬੜੀ ਖੁਸ਼ੀ ਹੋਈ ਆ ਵੀ ਡੀਸੀ ਸਾਹਿਬ ਹੁਣਾਂ ਨੇ ਜਿਹੜਾ ਆ ਬਿਆਨ ਲਾ ਦਿੱਤਾ ਵਾ, ਇਹਦੇ ਕਰਕੇ ਗੱਟੂ ਦਾ ਗੰਦ ਖਤਮ ਕੀਤਾ ਜਾਣ ਡਿਆ ਪੰਜਾਬ 'ਚੋਂ। ਸਾਨੂੰ ਤਾਂ ਬੜੀ ਖੁਸ਼ੀ ਹੈ।
ਬਿਲਕੁਲ, ਜਾਨਲੇਵਾ ਵੀ ਕਹਿੰਦੇ ਡੋਰ ਆ, ਕਾਫੀ ਨੁਕਸਾਨ ਵੀ ਹੋਇਆ ਕਈਆਂ ਦੀ।
ਦੇਖੋ ਜੀ, ਇਹ ਸਾਡੇ ਕੋਲ ਧਾਗੇ ਵਾਲੀ ਡੋਰ ਆ। ਅਸੀਂ ਸ਼ੁਰੂ ਤੇ ਕਾਰੀਗਰ ਆ, ਜੱਦੀ ਪੁਸ਼ਤੀ ਸਾਡਾ ਕੰਮ ਹੈਗਾ ਡੋਰ ਦਾ, ਸ਼ੁਰੂ ਤੋਂ ਬਣਾਉਂਦੇ ਆਉਂਦੇ ਅਸੀਂ ਡੋਰ ਦਾ ਕੰਮ। ਜਦੋਂ ਚਾਈਨਾ ਦੀ ਡੋਰ ਚੱਲੀ ਆ, ਸਾਡੇ ਕੋਲ ਅੱਜ ਤੱਕ ਕੋਈ ਗਾਹਕ ਨਹੀਂ ਪੁੱਛਣਾ। ਸਾਨੂੰ ਵੀਹ ਸਾਲ ਹੋ ਗਿਆ ਵਿਹਲਿਆਂ।
ਅੱਜ ਸਾਨੂੰ ਜਿਹੜੀ ਸਰਕਾਰਾਂ ਨਵੀਆਂ ਆਈਆਂ, ਅੱਜ ਉਹਨਾਂ ਦੀ ਦੌਲਤ ਦੇ ਨਾਲ ਅਸੀਂ ਉੱਠੇ ਅੱਡਾ ਲਾਉਂਦੇ ਆ। ਸਾਡੇ ਕੋਲ ਕਸਟਮਰ ਗਾਹਕ ਇੱਥੇ ਆ ਰਹੇ ਨੇ, ਸਾਨੂੰ ਖੁਸ਼ੀ ਮਿਲਦੀ ਵੀ ਸਾਡੇ ਅੱਡੇ ਤੇ।
ਭਾਜੀ, ਅੱਗੇ ਹੁੰਦਾ ਸੀ ਸੰਗਲ ਦੀ ਡੋਰ, ਭੇਡੂ ਦੀ ਡੋਰ, ਥ੍ਰੈਡ ਹੁੰਦੇ ਸੀ ਵੱਖੋ ਵੱਖ ਤਰ੍ਹਾਂ ਦੇ, ਹੁਣ ਹੁਣ ਵੀ ਕੀ ਇਦਾਂ ਹੀ ਹੈ?
ਨੜਾ ਦੇਖੋ ਭਾਜੀ, ਹੁਣ ਕੰਪਨੀ ਨੇ ਅੱਗੇ ਤੋਂ ਵਧੀਆ ਧਾਗਾ ਕਰ ਛੱਡਿਆ। ਦੇਖੋ ਦਰਸੂਲ ਆ, ਬਾਰਾਂ ਤਾਰੀ ਡੋਰ ਹੈਗੀ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਭਾਵੇਂ ਗਲ 'ਚ ਪੈ ਜਾਵੇ, ਭਾਵੇਂ ਹੱਥ 'ਚ ਪੈ ਜਾਵੇ, ਇਹਦਾ ਨੁਕਸਾਨ ਨਹੀਂ ਹੈ। ਇਹ ਧਾਗਾ ਸੇ ਦੋ ਤਿੰਨ ਦਿਨ ਦੇ ਵਿੱਚ ਗਲ ਜਾਂਦਾ ਵਾ, ਟੁੱਟ ਜਾਂਦਾ, ਇਹ 'ਚ ਪੰਛੀ ਫਾਜੇ ਨਿਕਲ ਜਾਂਦਾ ਵਾ। ਜਿਹੜੀ ਚਾਈਨਾ ਡੋਰ ਆ, ਉਹ ਲੋਕਾਂ ਨੇ ਇੱਕ ਗਲਤ ਇਸਤੇਮਾਲ ਕੀਤਾ ਵਾ ਉਹਨੂੰ। ਉਹ ਮੰਜੇ ਦੀ ਨਵਾਰ ਹੈਗੀ ਜਿਹਨੂੰ ਗਲਤ ਇਸਤੇਮਾਲ ਕੀਤਾ ਗਿਆ, ਸਾਡੇ ਇੰਡੀਆ ਦੇ ਵਿੱਚ ਕੀਤਾ ਗਿਆ ਵਾ। ਬਾਕੀ ਉਹ ਬਹੁਤ ਗਲਤ ਚੀਜ਼ ਹੈਗੀ ਆ।
ਇਹਦੇ ਉੱਤੇ ਕੀ ਲਾਉਂਦੇ ਹੋ ਫਿਰ ਜਦੋਂ ਤੁਸੀਂ?
ਇਹਦੇ ਉੱਤੇ ਭਾਜੀ ਸਿਰਫ ਕੋਈ ਇਹ 'ਚ ਕੋਈ ਕੈਮੀਕਲ ਨਹੀਂ ਆ। ਇਹ ਅਲਾ ਰੋਡ ਦੀ ਇੱਕ ਲੇਵੀ ਆ, ਜਿਹਨੂੰ ਇਹ ਅਲਾ ਰੋਡ ਦੁਕਾਨ ਤੋਂ ਮਿਲ ਜਾਂਦਾ। ਅਲਾ ਰੋਡ ਦੀ ਲੇਵੀ ਆ, ਇੱਕ ਸ਼ੀਸ਼ਾ ਹੁੰਦਾ ਇਹਦੇ ਵਿੱਚ, ਇਹਦਾ ਰੰਗ ਹੁੰਦਾ, ਇਹ 'ਚ ਹੋਰ ਕੋਈ ਨਹੀਂ ਆ। ਉਹ ਵੀ ਸਾਡੇ ਕੋਲ ਕੱਲ ਪੱਤਰਕਾਰ ਵੀ ਆਏ ਹੋਏ ਆ, ਉਹਨਾਂ ਦੀ ਵੀ ਡੋਰ ਲੱਗੀ, ਉਹ ਵੀ ਖੁਦ ਡੋਰ ਲਾ ਡੋਰ ਲਵਾ ਰਹੇ। ਉਹ ਕਹਿੰਦੇ ਚਾਈਨਾ ਡੋਰ ਨੂੰ ਨਹੀਂ ਇਹ ਵਰਤਣਾ ਹੈਗਾ। ਕੱਲ ਵੀ ਸਾਡੇ ਕੋਲ ਪੱਤਰਕਾਰਾਂ ਦੀ ਡੋਰ ਲੱਗਦੀ ਸੀ।
ਤੇ ਇਹ ਇਹ ਡੋਰ ਫਿਰ ਹੁਣ ਲੋਕ ਆ ਰਹੇ ਨੇ ਤੁਹਾਡੇ ਕੋਲ ਲਵਾਉਣ ਲਈ?
ਹਾਂਜੀ, ਗਾਹਕ ਆ ਰਹੇ ਆ, ਅੱਡੇ ਤੇ ਆ ਰਹੇ ਆ, ਅੱਗੋਂ ਤਿੰਨ ਤਿੰਨ ਗਾਹਕ ਆ ਰਹੇ ਆ। ਪਰ ਖਾਲੇ ਗਾਹਕ ਜਿਹੜੇ ਆ ਨਾ, ਕੁਝ ਸੋਚ ਰਹੇ ਆ ਸਾਨੂੰ ਲਾਗੇ ਲਾਗੇ ਗੱਟੂ ਮਿਲ ਜਾਏਗਾ, ਪਰ ਗਾਹਕ ਵੀ ਸਾਡੇ ਕੋਲ ਇੰਨਾ ਕੁ ਹੈਗਾ ਨਾ ਵੀ ਗੱਟੂ ਨਹੀਂ ਆ ਕਿਸੇ ਬੰਨੇ ਮਿਲਦਾ ਪਿਆ। ਸਖਤਾਈ ਪੂਰੀ ਕੀਤੀ ਹੋਈ ਆ।
ਬਿਲਕੁਲ ਸਖਤਾਈ ਪੂਰੀ ਹੈ, ਗੱਟੂ ਨਹੀਂ ਮਿਲਦਾ ਪਿਆ। ਔਰ ਅਹ, ਇੱਥੇ ਬੱਚੇ ਵੀ ਪਹੁੰਚੇ ਨੇ, ਬੱਚੇ ਨੇ ਇੱਥੇ ਡੋਰ ਲਵਾ ਰਹੇ। ਬੇਟਾ, ਫਿਰ ਐਤਕੀ ਉਹ ਪਲਾਸਟਿਕ ਦੀ ਡੋਰ ਨਾਲ ਗੁੱਡੀ ਨਹੀਂ ਵਧਾਣੀ?
ਨਹੀਂ।
ਕਿਉਂ?
ਸਹੀ ਨਹੀਂ, ਪਲਾਸਟਿਕ ਦੀ ਡੋਰ ਹੈ, ਚਾਈਨਾ ਮਾਂਜਾ ਤੇ ਤਾਂ ਕਰਕੇ ਪੰਛੀਆਂ ਗਰਦਨ ਗੁਰਦਨ ਤੇ ਅੜ ਜਾਂਦੀ ਹੈ ਤੇ ਤਾਂ ਕਰਕੇ ਪੰਛੀ ਬੜੇ ਮਰਦੇ ਨੇ, ਨੁਕਸਾਨ ਹੁੰਦਾ ਪੰਛੀਆਂ ਦਾ ਵੀ।
ਆਹ ਤਾਂ ਸੂਰਤ ਜੀ ਹੈਗੀ।
ਤੇ ਫਿਰ ਆ ਹੁਣ ਐਤਕੀ ਆ ਦੂਜਾ ਧਾਗੇ ਵਾਲੀ ਡੋਰ।
ਹਾਂਜੀ, ਆਹੀ ਸਹੀ ਡੋਰ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿੱਥੇ ਪਲਾਸਟਿਕ ਦੀ ਡੋਰ ਪਲਾਸਟਿਕ ਦੀ ਡੋਰ ਦੇ ਨਾਲ ਜਿੱਥੇ ਅਕਸਰ ਹੀ ਆਪਾਂ ਸੁਣਦੇ ਸੀ ਕਿ ਕਈ ਹਾਦਸੇ ਹੁੰਦੇ ਨੇ, ਕਈ ਰਾਹਗੀਰ ਉਹਨਾਂ ਦੇ ਇਹ ਜਿਹੜੀ ਨੁਕਸਾਨ ਹੁੰਦੇ ਨੇ ਉਹ, ਅ, ਔਰ ਇੱਥੇ ਡੋਰ ਜਿਹੜੀ ਨੇ ਧਾਗੇ ਦੀ ਡੋਰ ਜਿਹੜੀ ਰਵਾਇਤੀ ਪਹਿਲੇ ਪੁਰਾਣੀ ਜਿਹੜੀ ਚੱਲਦੀ ਸੀ, ਉਹੀ ਹੀ ਡੋਰ ਵੱਲ ਲੋਕਾਂ ਦਾ ਰੁਝਾਨ ਵੱਧ ਰਿਹਾ। ਔਰ ਇਹ ਡੋਰ ਜਿਹੜੀ ਹੈ ਉਹ ਹੁਣ ਪਤੰਗਬਾਜ਼ੀ ਵਾਸਤੇ ਤੁਸੀਂ ਪਹੁੰਚੇ ਹੋ ਲੈਣ ਲਈ।
ਹਾਂਜੀ।
ਅਕਸਰ ਅ, ਬੱਚਿਆਂ ਲਈ ਤੇ ਇੱਕ ਕਰੇਜ਼ ਰਹਿੰਦਾ ਨਾ ਕਿ ਉਹ ਕਿਤੋਂ ਪਲਾਸਟਿਕ ਦੀ ਡੋਰ ਮਿਲ ਜਾਏ ਯਾਰ, ਚਾਈਨਾ ਦੀ ਡੋਰ ਮਿਲ ਜਾਏ,
ਹਾਂਜੀ, ਪਰ ਇਸ ਵਾਰੀ ਤਾਂ ਕੋਈ ਵੀ ਹੈ ਨਹੀਂ ਅਤੇ ਮੈਂ ਚਾਹੁੰਦਾ ਕਿ ਆਹੀ ਵਾਲੀ ਡੋਰ ਵਾਪਸ ਵਰਤੀ ਜਾਏ ਤਾਂ ਕਿ ਪੰਛੀਆਂ ਦਾ ਵੀ ਨੁਕਸਾਨ ਨਾ ਹੋਵੇ।
ਕਿਉਂਕਿ ਇਹ ਕਾਫੀ ਜਾਨਲੇਵਾ, ਕਈ ਬੱਚਿਆਂ ਨੂੰ ਵੀ ਇਹਦਾ ਨੁਕਸਾਨ ਹੋਇਆ ਹੱਥਾਂ ਦੇ।
ਹਾਂਜੀ ਹਾਂਜੀ ਇੱਕ ਸਾਡੇ ਨਾਲ ਦੋਸਤ ਸੀ, ਉਹਦਾ ਵੀ ਇੱਥੋਂ ਐਂ ਬੁੱਲ ਕੱਟ ਹੋ ਗਿਆ ਸੀ, ਇਸ ਕਰਕੇ ਆਹੀ ਡੋਰ ਵਧੀਆ।
ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਇੱਕ ਰਵਾਇਤ ਹੈ। ਔਰ ਜਿੱਥੇ ਲੋਹੜੀ, ਮੈਂ ਪ- ਪਹਿਲੇ ਦੱਸਿਆ ਕਿ ਜਿਵੇਂ ਮਾਝੇ ਦੀ ਲੋਹੜੀ ਜਿਹੜੀ ਆ ਉਹ ਪਤੰਗਬਾਜ਼ੀ ਨਾਲ ਜਾਣੀ ਜਾਂਦੀ ਹੈ, ਔਰ ਇਸ ਵਾਰ ਜਿੱਥੇ ਪ੍ਰਸ਼ਾਸਨ ਵੱਲੋਂ ਸਖਤੀ ਹੈ, ਉੱਥੇ ਲੋਕਾਂ ਦਾ ਵੀ ਰੁਖ ਜਿਹੜਾ ਪੁਰਾਣਾ ਰਵਾਇਤ ਧਾਗੇ ਦੀ ਡੋਰ ਵਾਲੇ ਪਾਸੇ ਹੋ ਰਿਹਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।